ਦੌੜ ਜਾਓ, ਦੌੜ ਜਾਓ, ਕਿੱਥੋਂ ਤੱਕ ਦੌੜ ਜਾਓਗੇ? ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਜੀ ਤੁਹਾਡਾ ਸਾਡੇ ਚੈਨਲ ਤੇ। ਹੋਰ ਸੁਣਾਓ, ਕੀ ਹਾਲ ਚਾਲ ਆ? ਅਸੀਂ ਸਾਰੇ ਠੀਕ ਠਾਕ ਆਸ ਕਰਦੇ ਹਾਂ ਕਿ ਤੁਸੀਂ ਵੀ ਠੀਕ ਹੋਵੋਗੇ। ਹਾਂਜੀ, ਕਿੰਨੇ ਲਾਉਣੀ ਆ? ਕਿਹਦਾ ਮਟੀਰੀਅਲ ਤਿਆਰ ਹੋਣ ਡਿਆ ਤੁਹਾਡਾ? ਬਾਹਰ ਹੋਣਾ ਪੈਣਾ ਤੁਹਾਨੂੰ। ਅੱਜ ਟੈਂਪਰੇਚਰ ਚਾਲੀ ਆ ਤੇ ਬੁਰਾ ਹਾਲ। ਮੈਂ ਅੱਖਾਂ ਆਪਣੀਆਂ 'ਚ ਆਈ ਡ੍ਰੌਪ ਪਾ ਕੇ ਆਈ ਹਾਂ ਤੇ ਹਾਂ
ਰੱਬ ਨੂੰ ਥੋੜਾ ਤੇਲ ਪਾਓ, ਰੱਬ ਕੋਲੋਂ ਲਵਾਉਣੀ ਆ। ਮੈਂ ਕਿਹਾ ਲਿਸਟਾਂ ਉੱਥੇ ਚਿੰਬੜਨੀਆਂ ਨੇ, ਇੱਥੇ ਲਵਾ।
ਬਾਹਰ ਹੀ ਆਉਣਾ ਪੈਣਾ, ਅੰਦਰ ਤਾਂ ਨਹੀਂ ਲੱਗਣੀ। ਤੁਸੀਂ ਆਪਣੇ ਸੂਟ ਤੇ ਕੀ ਡੋਲ ਲਿਆ?
ਕੁਛ ਨਹੀਂ ਬੋਲਿਆ। ਉਹ ਐਲੋਵੇਰਾ।
ਬਸ ਠੀਕ ਹੈ, ਇਹ ਦਾਗ ਲੱਗ ਜਾਂਦਾ ਇਹਦਾ?
ਮੈਂ ਲੱਗੂਗਾ ਹੁਣੇ।
ਹੈ ਚਲੋ ਜੀ।
ਹੁਣੇ ਲਾ ਦੂੰਗੀ।
ਇਹ ਨਾ ਮੈਂ ਤਾਂ ਹੀ ਬਾਹਰੇ ਪਤਾ ਨਹੀਂ, ਇਹ ਐਲੋਵੇਰਾ ਤੇ ਸਾਡੀ ਆਪਣੀ ਆ, ਘਰ 'ਚ ਕਿੰਨੀ ਲੱਗੀ ਆ। ਤੇ ਦਲਜੀਤ ਜੀ ਨੇ ਪਤਾ ਨਹੀਂ ਕਿੱਥੋਂ ਵੇਖ ਲਿਆ ਕਿ ਵਾਲ ਲੰਬੇ ਹੁੰਦੇ ਸ਼ਾਇਦ, ਪਤਾ ਨਹੀਂ ਕੀ ਹੁੰਦੇ, ਕਹਿੰਦੇ ਛੁੱਟੀਆਂ 'ਚ ਹੋਰ ਨਹੀਂ ਕੋਈ ਤੇ ਚਲੋ ਆਹੀ ਵਾਲਾਂ ਤੇ ਲਾਉਂਦੇ ਆ। ਤੇ ਉਹ ਦੁਪਹਿਰ ਦਾ ਟਾਈਮ ਆ, ਵੇਖੋ ਕਿੰਨੀ ਧੁੱਪ ਆ। ਤੇ ਮੰਮੀ ਜੀ ਨੂੰ ਉਡਾਇਆ ਕਿ ਮੰਮੀ ਤੋੜੋ ਐਲੋਵੇਰਾ ਤੋੜੋ, ਇਹ ਤਾਂ ਬਹੁਤ ਵਧੀਆ ਹੁੰਦੀ ਸਕਿਨ ਵਾਸਤੇ, ਬਹੁਤ ਵਧੀਆ ਆ, ਫੇਸ ਤੇ ਤੁਸੀਂ ਲਾ ਸਕਦੇ ਜੇ, ਖਾਣ ਲਈ ਬਹੁਤ ਵਧੀਆ। ਤੇ ਇੱਕ ਦਿਨ ਸਬਜ਼ੀ ਬਣਾਈ ਸੀ ਥੋੜੇ ਦਿਨ ਪਹਿਲਾਂ, ਉਦੋਂ ਸਕੂਲ ਭੇਜੀ ਬਣਾ ਕੇ, ਉਹਨਾਂ ਨੇ ਬੜੀ ਪਸੰਦ ਕੀਤੀ, ਕਹਿੰਦੇ ਕਿੱਦਾਂ ਬਣਾਈ? ਮੈਂ ਕਿਹਾ ਉਹਨਾਂ ਨੂੰ ਕਹੋ ਵੀ ਟੀਚਰਸ ਨੂੰ ਕਹੋ ਵੀ ਇਹ ਵੀਡੀਓ ਵੇਖਣ, ਫਿਰ ਉਹਨਾਂ ਨੂੰ ਪਤਾ ਲੱਗ ਜਾਏਗਾ। ਤੇ ਵੈਸੇ ਵੀ ਕਹਿੰਦੇ ਜਿੰਨੀਆਂ ਵੀ ਕਰੀਮਾਂ ਹੁੰਦੀਆਂ ਸਾਰਿਆਂ 'ਚ ਪੈਂਦਾ ਹੈ ਐਲੋਵੇਰਾ। ਨਹੀਂ ਰੱਖਿਆ?
ਬਿਲਕੁਲ ਨਹੀਂ।
ਚਲੋ ਜੀ, ਸਾਡੇ ਮੰਮੀ ਜੀ ਦੀ ਆਦਤ ਆ ਕਿ ਇਹ ਜਿਹੜਾ ਵੀ ਨਵਾਂ ਸੂਟ ਸਵਾਉਂਦੇ ਇਹਨਾਂ ਨੇ ਪਹਿਲਾਂ ਘਰੇ ਪਾਉਣਾ ਹੁੰਦਾ
ਨਵਾਂ ਹੀ ਸੂਟ ਸੀਗਾ। ਰੱਬ ਨੇ ਕੋਈ ਨਾ ਕੋਈ ਦਾਗ ਸੜ ਗਿਆ ਲੱਗਦਾ।
ਆ। ਤੇ ਇਸ ਤਰ੍ਹਾਂ ਥੋੜੀ ਹੁੰਦਾ ਕਿ ਨਵੀਂ ਚੀਜ਼ ਤੁਸੀਂ ਘਰੇ ਬਣਾ ਲਓ।
ਮੈਂ ਉਹਨੂੰ ਫੋਨ ਜਾਣਾ ਸੀਗਾ ਗਲਾ ਕਦੇ ਵੀ ਆਖਣ ਦੀ ਤੇ ਫੋਨ ਕਰਕੇ ਫੋਨ ਕਰੀ ਜਾਂਦੀ, ਚੁੱਕਦੀ ਐ ਨਹੀਂ। ਮੈਂ ਉਹਨੂੰ ਲਾ ਦੇਣਾ ਸੀਗਾ।
ਦੱਸ, ਹੱਦ ਹੋ ਗਈ। ਲਾਉਣਾ ਕਿੱਥੇ ਸੀ ਇਹਦੇ? ਇਹਨਾਂ ਦੀ ਨਾ ਪਤਾ ਨਹੀਂ, ਮੇਰੀ ਮੇਰੀ ਆਦਤ, ਮੈਂ ਕਦੀ ਭਾਵੇਂ ਮੈਂ ਸੌ ਚੱਲ ਸੌ ਦਾ ਸੂਟ ਤੇ ਆਉਂਦਾ ਨਹੀਂ, ਮਾੜੇ ਤੋਂ ਮਾੜਾ ਵੀ, ਸਸਤੇ ਤੋਂ ਸਸਤਾ ਵੀ ਸੂਟ ਲਿਆ ਹੋਊਗਾ ਨਾ, ਤੇ ਮੈਂ ਉਹਨੂੰ ਘਰੇ ਨਹੀਂ ਪਾ ਸਕਦੀ। ਤੇ ਮੰਮੀ ਜੀ ਸਾਡੇ ਤੇ ਮੰਮੀ ਜੀ ਨੇ ਹੁਣ ਸਾਡਿਆਂ ਨੇ ਨਵਾਂ ਸੂਟ ਪਾਇਆ ਸੀ ਘਰੇ ਅੱਜ, ਤੇ ਨਵਾਂ ਸੂਟ ਹੋ ਗਿਆ ਖਰਾਬ, ਉਹਨਾਂ ਨੂੰ ਪੈ ਗਿਆ ਮਹਿੰਗਾ ਕੰਮ ਐਲੋਵੇਰਾ ਲਾਉਣੀ। ਮੈਂ ਸਵੇਰੇ ਜਦੋਂ ਵੇਖਿਆ ਨਾ, ਮੈਂ ਕਿਹਾ ਹੈਂ, ਆਹ ਤਾਂ ਕੱਲ੍ਹ ਸੂਟ ਸੀਪ ਕੇ ਆਇਆ, ਅੱਜ ਪਾ ਵੀ ਲਿਆ। ਪਰ ਮੰਮੀ ਹਮੇਸ਼ਾ ਇਦਾਂ ਕਰਦੇ ਸਾਡੇ ਕਿ ਇਹਨਾਂ ਨੇ ਨਵਾਂ ਸੂਟ ਜਿਹੜਾ ਹੁੰਦਾ ਨਾ, ਨਵਾਂ ਕੱਪੜਾ ਖਾਸ ਕਰਕੇ ਸਭ ਤੋਂ ਪਹਿਲਾਂ ਪੁਰਾਣੇ ਉੱਥੇ ਦੇ ਉੱਥੇ ਰਹੇ, ਨਵੇਂ ਪਾਉਣੇ। ਆ ਜਾਓ ਵੀ, ਤੁਹਾਡਾ ਮਟੀਰੀਅਲ ਤਿਆਰ ਹੋ ਗਿਆ, ਹੁਣ ਤੁਸੀਂ ਬਾਹਰ ਨਹੀਂ ਨਿਕਲਦੇ।
ਤੁਹਾਡੇ ਪਿੱਛੇ ਮੰਮੀ ਦਾ ਸੂਟ ਵੀ ਖਰਾਬ ਹੋ ਗਿਆ ਕਿ ਲਾ ਵੀ ਮੰਮੀ ਲੈਣ, ਅਸਰ ਤੁਹਾਨੂੰ ਹੋ ਜਾਊਗਾ। ਇੰਨੀ ਗਰਮੀ 'ਚ ਹੁਣ ਬਾਹਰ ਕੌਣ ਆਏ, ਕਿਉਂਕਿ ਆ ਪੱਖੇ ਦੀ ਹਵਾ ਜਿਹੜੀ ਆ ਸੜੀ ਆ, ਗਰਮ ਆ, ਚਾਲੀ ਟੈਂਪਰੇਚਰ ਤੇ ਤੁਸੀਂ ਆਪ ਹੀ ਹਿਸਾਬ ਲਾ ਲਓ ਕਿ ਓਏ ਮੈਂ ਤਾਂ ਐਵੇਂ ਆ ਗਈ ਬਾਹਰ, ਇਹਨਾਂ ਨੇ ਆਉਣਾ ਨਹੀਂ, ਮੈਂ ਆ ਕੇ ਬਹਿ ਗਈ। ਨਹੀਂ ਆਉਣਾ ਫਿਰ। ਮੰਮੀ ਜੀ ਸਾਡੇ ਛਿੱਲ ਕੇ ਰੱਖ ਗਏ ਨੇ, ਉਹਦੇ ਦਾ ਜਿਹੜਾ ਪਲਪ ਕੱਢ ਗਏ ਆ। ਹੁਣ ਜਿਨ ਜੇ ਇਸ ਬੰਦੇ ਨੇ ਲਾਉਣਾ ਤੇ ਜਿੰਨੇ ਲਵਾਉਣਾ, ਉਹੀ ਨਹੀਂ ਦੋਵੇਂ ਬਾਹਰ ਆ ਰਹੇ। ਇਹ ਵੇਖਿਆ ਕਿੱਥੋਂ ਆ? ਹੋਮ ਰੈਮਡੀ ਵੇਖੀ ਕਿੱਥੋਂ ਆ?
ਮੈਂ ਵੇਖੀ ਕਿਤੋਂ ਨਹੀਂ, ਆਪਣਾ ਹੀ ਤੁੱਕਾ ਲਾਉਣ ਲੱਗੀ ਆ।
ਆਪਣੇ ਹੀ ਲੈ ਲਓ। ਮੈਂ ਕਿਹਾ ਸ਼ਾਇਦ ਕਿਤੋਂ ਵੇਖਿਆ, YouTube ਤੋਂ ਕੁਛ ਨਾ ਕੁਛ ਵੇਖਿਆ ਹੋਣਾ ਕਿ ਆ ਲਾਈਏ ਤੇ ਇੰਝ ਆ।
ਨਾ, ਮੈਂ ਸੋਚਿਆ, ਮੈਂ ਕਿਹਾ ਕਿ ਮੈਂ ਏਦਾਂ ਨਾ ਲਾਵਾਂ, ਲਾ ਕੇ ਵੇਖਾਂ ਹਾਂ ਸੰਡੇ ਦੇ ਸੰਡੇ।
ਅੱਛਾ, ਸੂਟ ਖਰਾਬ ਹੋ ਗਿਆ ਮੰਮੀ ਜੀ ਦਾ।
ਤੇ ਹੈਂ,
ਹੋਰ ਕੀ।
ਆ ਪੀਲੀ ਜੀ ਉਤਰੀ ਜਿਹੜੀ ਇੱਥੇ ਨਿਕਲਦੀ ਉਹ ਲੱਗ
ਪੀਲੀ ਜੀ ਉਂਤਰੀ, ਚਲੋ ਲਾ ਦੋ ਫਿਰ ਉਂਤਰੀ।
ਆਪੇ ਮੈਂ ਮੰਮੀ ਕਹਿੰਦੇ ਆ, ਪੀਲੀ ਜਿਹੀ ਅੰਤਰੀ ਸੜ ਜਾਣੀ,
ਹੂੰ ਹੂੰ
ਪੀਲੀ ਜਿਹੀ ਅੰਤਰੀ ਸੜ ਜਾਣੀ ਲੱਗ ਗਈ ਆ। ਵਾਲ ਤੇ ਤੁਹਾਡੇ ਆ ਨਹੀਂ ਤਾਂ ਕਿਤੇ ਪਾਰਲਰ ਚ ਕਰਲੀ ਕਰਾ ਕੇ ਆਏ ਹੋਣੇ ਕਿਸ ਤਰ੍ਹਾਂ ਕਰੇ।
ਸੱਚੀ ਮੈਨੂੰ ਆ ਬੜੀ ਔਖਾ ਲੱਗਦਾ ਕੰਮ, ਕਿਉਂਕਿ ਜਦੋਂ ਅੜਕਾਂ ਕੱਢਣੀਆਂ ਹੁੰਦੀਆਂ ਨਾ ਤੇ ਬੜੀਆਂ ਔਖੀਆਂ ਨਿਕਲਦੀਆਂ ਨੇ, ਮੈਨੂੰ ਦੁੱਖ ਲੱਗਦਾ ਫਿਰ ਏਦਾਂ ਵਾਲ ਨਿਕਲਦੇ ਆ।
ਲੋਕੀ ਇਹੋ ਜਿਹੇ ਵਾਲ ਪਾਰਲਰ ਤੋਂ ਜਾ ਕੇ ਬਣਾਉਂਦੇ, ਤੁਹਾਡੇ ਇੱਧਰ ਹੀ ਬਣੇ ਪਏ ਆ।
ਪਤਾ ਮੈਂ ਨਾ ਛੋਟੇ ਹੁੰਦੇ ਨਾ ਮੇਰੇ ਉਹ ਕੀ ਕਹਿੰਦੇ ਉਹਨੂੰ, ਅਹ ਜਿਹੜੀ ਕੇਅਰ ਟੇਕ ਕਰਦੀ ਸੀ ਸਾਡੀ, ਟੇਕ ਕੇਅਰ ਕਰਦੀ ਹੁੰਦੀ ਸੀ, ਕੇਅਰ ਟੇਕ ਕਰਦੀ ਹੁੰਦੀ, ਟੇਕ ਕੇਅਰ ਕਰਦੀ ਹੁੰਦੀ ਸੀ।
ਕੇਅਰ ਕੇਅਰ ਟੇਕਰ ਕਹਿ ਸਕਦੇ ਉਹਨੂੰ।
ਹਾਂ, ਤੇ ਉਹਨੇ ਨਾ ਇੱਕ ਵਾਰੀ ਸਿੱਖਿਆ ਸੀ ਕਿ ਵੀ ਇਹ ਮੋਟੀ ਹੋ ਗਈ ਨਾ, ਤੇ ਫਿਰ ਮੰਮੀ ਕੀ ਸੀਗਾ ਕੁਛ ਏਦਾਂ ਦਾ ਉਹਨੇ ਕੀਤਾ ਸੀ ਨਾ ਕਿ ਵੀ ਇਹ ਮੋਟੀ ਹੋਊਗੀ ਤੇ ਫਿਰ ਮੈਂ ਚੜਾਉਣ ਆਉਂਗੀ ਭੜੋਲੀ
ਹਾਂ, ਠੀਕ ਤੇ
ਆਹੋ, ਭੜੋਲੀ ਚਾੜਾਂਗੀ ਬਾਬੇ।
ਬੀਨਾ।
ਲੋਕੀ ਵੀ ਸੁੱਖ ਦੇ ਤੇ ਉਹ ਉਹ ਵੀ ਲੋਕਾਂ ਦੇ ਵੇਖੋ ਵੇਖੀ ਤੇ ਇਹ ਸੁ- ਸੁੱਕ ਕੀਤੇ ਤੀਲੇ ਵਰਗੇ ਹੋ ਦੰਦ ਕੱਢੇ ਨੇ।
ਹਾਂ, ਲਾ ਦੋ ਪੁੱਤ।
ਦੰਦਾਂ ਵਾਲੇ ਬੱਚਾ ਹੋ ਜਾਂਦਾ ਨਾ ਇਸ ਤਰ੍ਹਾਂ ਹੀ ਸੁੱਕੜ ਜਿਹਾ, ਦੰਦ ਕੱਢ ਕੱਢਣ
ਅੱਛਾ,
ਮੈਂ ਬੜੀ ਸੁੱਕੀ ਹੁੰਦੀ ਸੀ।
ਡਈ ਤੇ ਪਤਲੀ ਸ- ਅੱਜ ਦਾ ਮਤਲਬ ਤੀਲਾ ਹੁੰਦਾ ਇਸ ਤਰ੍ਹਾਂ ਫਾਂਗ ਕੰਨ ਕੰਨ ਜਿਵੇਂ ਕੱਪੜੇ ਟੰਗੇ ਹੁੰਦੇ ਇਸ ਤਰ੍ਹਾਂ, ਐ ਏਡੀ ਭੈੜੀ ਲੱਗਣੀ ਹੈ।
ਸੁੱਕੀ ਮੈਂ ਵੀ ਬੜੀ ਹੁੰਦੀ ਸੀ।
ਤੇ ਉਹ ਨਾ ਕੁਛ ਲਿਖਿਆ ਕਹਿੰਦੀ ਹਾਏ ਐ ਲੱਗਦਾ ਜਿਵੇਂ ਜਿਵੇਂ ਗਰੀਬਾਂ ਦਾ ਬੱਚਾ ਹੁੰਦਾ ਉਹ ਕਹਿੰਦੀ
ਫਿਰ ਕਸੂਰ ਤੇ ਇਹਨਾਂ ਦਾ ਨਾ ਹੁਣ ਮੈਨੂੰ ਮੋਟਿਆ ਕਰਨ ਚ। ਫਿਰ ਉਹਨੂੰ ਬੜਾ ਦੁੱਖ ਲੱਗਦਾ ਹੁੰਦਾ ਸੀ ਕਿ ਵੀ ਇਹਨੂੰ ਮਤਲਬ ਕੀ ਕਹਿੰਦੇ ਆ ਗਰੀਬਾਂ ਦਾ ਬੱਚਾ।
ਬੜਾ ਦੁੱਖ ਲੱਗਣਾ ਉਹਨੂੰ। ਤੇ ਉਹ ਕਹਿੰਦੀ ਵੀ ਬੀਜੀ ਮੈਂ
ਕੌਣ ਕਹਿੰਦਾ ਸੀ ਗਰੀਬਾਂ? ਲੋਕੀ ਕਹਿੰਦੇ ਸੀ?
ਹਾਂ, ਲੋ- ਲੋਕੀ ਕਹਿੰਦੇ ਸੀ ਉਹਨੂੰ।
ਲੋਕੀ ਕਹਿੰਦੇ ਆਇਆ ਸਰਦਾਰਾਂ ਦੀ ਕੁੜੀ ਲੱਗਦੀ ਨੀ, ਇਹ ਕਿਸ ਤਰ੍ਹਾਂ ਕਿਸ ਤਰ੍ਹਾਂ ਦਾ ਇਹਦਾ ਮੂੰਹ ਹੋਇਆ ਆ।
ਆਹ ਵੇਖੋ ਘੁੰਗਰਾਲੇ, ਆਹ ਵੇਖੋ ਘੁੰਗਰ ਕਿੱਦਾਂ ਪਏ ਹੋਏ ਨੇ।
ਤੇ ਉਹਨੇ ਅੱਗੋਂ ਕਹਿਣਾ ਵੀ ਦੰਦ ਕੱਢਣ ਦੀ ਤਾਂ ਕਰਕੇ।
ਇਹਦਾ ਪਤਾ ਨਹੀਂ ਰੱਬ ਕਰਦੇ ਪੁੱਤ।
ਆਓ ਜੀ ਬਿਊਟੀਸ਼ਨ।
ਕਹਿੰਦੀ ਕਹਿੰਦੀ ਵੀ ਜੀ ਇਹ ਲੋਕੀ ਮੈਂ ਭੜੋਲੀ ਸੁੱਕਣ ਲੱਗੀ ਆ ਮੈਂ
ਸਕਿਨ ਕੇਅਰ ਆ।
Skin hair care, hair care.
ਹਾਂ, Hair care, ਸਕਿਨ ਕੇਅਰ।
ਆਏ ਉਹਦਾ ਆਪਣਾ ਉਹ ਉਹ ਆਪਣੀ ਡਿੱਗਦੀ ਫਿਰਨੀ। ਕੀ ਹੋਇਆ?
ਉਹ ਕਹਿੰਦੀ ਮੈਂ ਸਵਿਮਿੰਗ ਕਰਨੀ ਹੈ, ਮੇਰੇ ਚ
ਐਡੀ ਮੋਟੀ ਹੋ ਗਈ ਫਿਰ।
ਚੱਲ ਤੂੰ ਮੈਂ ਉੱਥੇ ਛੱਪੜ ਚ ਲਾਇਆ।
ਜਾਨ ਨਹੀਂ ਹੈਗੀ।
ਇੱਥੇ ਆਪਣੇ ਛੱਪੜ ਪਿੰਡਾਂ ਚ ਹੁੰਦੇ ਬਥੇਰੇ, ਇੱਥੇ ਤਾਂ ਕੋਈ ਨਹੀਂ ਹੈਗਾ।
ਉਹ ਕਹਿੰਦੀ ਮੈਨੂੰ ਉੱਥੇ ਲੈ ਜਾਓ, ਮੈਂ ਮੁਰਗੇ ਕਢਾ ਦੇ।
ਫੁੱਫੜ ਜੀ ਨੂੰ ਕਹਿਣ ਲੱਗ ਜਾਂਦਾ, ਮੈਂ ਨਹੀਂ ਜਾਣਾ ਗਰਮੀ ਚ ਕਿਤੇ, ਸੌਰੀ, ਮੇਰੇ ਵੱਲੋਂ ਸੌਰੀ, ਮੈਂ ਸੌਰੀ ਆ,
ਮੈਂ
ਮੈਂ ਸੌਰੀ ਹਾਂ।
ਮੈਂ ਸੌਰੀ ਆ, ਮੇਰੇ ਵੱਲੋਂ ਸੌਰੀ, ਮੈਂ ਨਹੀਂ ਜਾ ਸਕਦੀ ਗਰਮੀ 'ਚ ਕਿਤੇ ਵੀ।
ਸੌਰੀ ਆ।
ਆਪਣੇ ਫੁੱਫੜ ਜੀ ਨੂੰ ਲੈ ਜਾ।
ਇਹ ਤਾਂ ਇੰਨਾ ਕੁ ਦਾ ਫਿੱਕਾ ਰਹਿ ਗਿਆ।
ਭਾਬੀ ਜੀ, ਟਾਈਮ ਕਿੰਨਾ ਹੋ ਗਿਆ?
ਹਾਂਜੀ ਹਾਂਜੀ।
ਟਾਈਮ ਦੱਸ ਦਿੰਦੇ, ਟਾਈਮ ਵੀ ਤੁਹਾਨੂੰ ਕਿੰਨਾ ਹੋ ਗਿਆ।
ਹਾਂ, ਇਹਦਾ ਪਾਣੀ ਜਿਹਾ ਬਣਾਉਣਾ ਸੀ ਮੰਮੀ।
ਮੈਂ ਥੋੜੀ ਬਣਾਉਣਾ ਪਾਣੀ, ਹੁਣ ਆਪੇ ਬਣ ਜਾਣਾ। ਇਹੋ ਇਹੋ ਪਾਣੀ ਲੇਸ ਵਾਲਾ ਲਾਈ ਜਾ।
ਏਦਾਂ ਹੀ ਲਾ ਦੇਣਾ ਹੁਣ ਪਾਣੀ ਇਹਦਾ ਕੀ ਬਣਾਉਣਾ ਹੁਣ?
ਹਾਂ, ਮਤਲਬ ਇਦਾਂ ਜ਼ਿਆਦਾ
ਇਹਨੂੰ ਫੜ ਕੇ ਨਾ ਵਿੱਚ ਝੱਸੀ ਜਾ, ਤੈਨੂੰ ਫੜ ਲਾ।
ਆਏ ਅਹ ਰੱਬ ਕੌਲੀ ਵੀ ਨਾਲ ਹੀ ਰੱਖ ਸਿਰ 'ਚ।
ਨਹੀਂ ਤੇ
ਸਾਰਾ ਖਲਾਰਾ ਪੈਣਾ ਹੁਣ ਕੁਝ ਕੁਰਸੀ ਤੇ ਬਹੁਤ ਹੈ।
ਪੂਜੀ ਕੁਰਸੀ ਤੇ ਬੈਠੋ ਤੇ ਫਿਰ ਕੌਲੀ ਲੈ ਕੇ ਆਏਂਗੀ ਕੁਰਸੀ ਤੇ।
ਇੱਥੇ ਕੁਰਸੀ ਤੇ ਬੈਠੇਗੀ ਤੇ ਉਹ ਅ- ਅੱਗੇ ਕਰੇਗੀ ਨਾ ਵੀ ਵੀ ਇੱਥੇ ਨਾ ਡਿੱਲੇ ਤੇ ਇਹੋ ਹਾਲ ਹੋਣਾ ਹੀ, ਤੇ ਜਾਣਾ ਨਹੀਂ ਦਾਗ ਦਾਗ ਜਾਣਾ, ਪੀਲਾ ਪੀਲਾ ਦਾਗ ਲੱਗ ਜਾਣਾ।
ਜਿੱਥੇ ਵੀ ਡੁੱਲ ਗਿਆ ਨਾ ਦਾਗ ਲੱਗ ਜਾਣਾ ਜੇ। ਦਾਗ ਅਸਲ ਚ ਉਹਦਾ ਮੰਮੀ ਤੁਸੀਂ ਆਪ ਨਹੀਂ ਵੇਖਿਆ, ਤੁਸੀਂ ਆਪਣੀ ਪੱਕਾ ਝੋਲੀ 'ਚ ਰੱਖਿਆ ਉਹ ਗੱਲ ਤੋੜ ਕੇ ਨਾ ਤੋਂ।
ਨਾ ਨਾ, ਮੈਂ ਥਾਲੀ ਲਿਆ ਕੇ ਰੱਖੀ ਆ।
ਆਦਤ ਹੈ ਮੰਮੀ ਜੀ ਨੂੰ।
ਆਹ ਵੇਖ, ਥਾਲੀ ਚ ਪੀਲਾ ਪਿਆ ਆਵੇ।
ਨਹੀਂ ਨਹੀਂ,
ਮੰਮੀ ਜੀ ਕੱਟਣ ਦੇ ਲਾਗੇ ਨਾ।
ਆ ਪਰ ਤੁਹਾਡੇ ਕੋਲ ਉਹ ਹੋ ਗਿਆ ਤਾਂ ਹੀ ਸੂਟ ਨੂੰ ਲੱਗ ਗਿਆ ਇੰਨਾ ਸੋਹਣਾ ਪ੍ਰਿੰਟ ਤੇ ਨਵਾਂ ਸੂਟ।
ਨਵਾਂ ਸੂਟ।
ਰਾਹ ਵੀ ਉਦੋਂ ਦੀ ਵੇਖਣ ਦੀ, ਕਹਿੰਦੇ ਦਾਦੀ ਮੰਮਾ ਜਿਹੜਾ ਸੂਟ ਲਿਆਉਂਦੇ ਉਹੀ ਪਾ ਲੈਂਦੇ, ਜਿਹੜਾ ਸੂਟ ਲਿਆਉਂਦੇ। ਕਹਿੰਦੇ ਸਾਡੀ ਦਾਦੀ ਹੋਈ, ਸਾਡੀ ਦਾਦੀ ਨੇ ਨਵਾਂ ਸੂਟ ਪਾਉਣਾ ਹੀ ਨਹੀਂ ਹੈ।
ਉਹ ਲੈ ਕੇ ਜਾਣਾ
ਉਹਨਾਂ ਨੇ ਨਹੀਂ ਉਹ ਨਵਾਂ ਸੂਟ ਇੰਨਾ ਸੰਭਾਲ ਸੰਭਾਲ ਰੱਖਦੇ ਕਿ ਨਵਾਂ ਕੱਪੜਾ ਪਾਉਂਦੇ ਨਹੀਂ ਆ। ਇਹਨਾਂ ਨੇ ਜਿਹੜਾ ਵੀ ਨਵਾਂ ਸੂਟ ਅੱਗੇ ਵੀ ਇੱਕ- ਓਏ ਗਿਆ ਵੇਖਿਆ
ਇਹ ਨਹੀਂ ਨਹੀਂ ਕੋਈ।
ਮੈਂ ਇਸੇ ਲਈ ਕਿਹਾ ਹੈਗਾ ਕਿ ਉਹ ਮੋਟੇ ਚੀਜ਼ ਨਹੀਂ ਹੋਣੀ ਚਾਹੀਦੀ ਸੀ।
ਤੇ ਫਿਰ ਥੱਲੇ ਡਿੱਗਤਾ ਉਹ ਵੀ।
ਗਿਆ, ਹੁਣ ਮੈਂ ਕੀ ਕਰ ਸਕਦੀ ਹਾਂ? ਬਰਸ਼ ਚਾਹੀਦਾ ਮੈਨੂੰ।
ਭੈਣ ਜੀ, ਉਧਰ ਬਹਿ ਜਾਓ ਤੁਸੀਂ ਤੇ ਇਹ ਸਾਰੀ ਚਾਦਰ ਪੀਲੀ ਹੋ ਜਾਣੀ ਆ।
ਇਹਨਾਂ ਨੇ ਖਲਾਰਾ ਹੀ ਪਾਉਣਾ।
ਕੋਈ ਗੱਲ ਨਹੀਂ, ਚਾਦਰ ਬੜੀ ਕੀਨ ਖਾਵਾ ਕਿਤੇ।
ਮੇਰੀ ਕੀਨ ਖਾ ਵੀ ਹੈ ਭੈਣ, ਤੂੰ ਮੇਰਾ ਰਹਿਣ ਦੇ, ਮੇਰੀ ਚਾਦਰ ਕੀਨ ਖਾ ਵਾ, ਮੈਂ ਇਹੋ ਵਿਛਾਉਣੀ ਆ।
ਮੈਂ ਏਦਾਂ ਹੀ ਖਰਾਬ ਕਰਨੀ ਆ। ਮੈਂ ਏਦਾਂ ਹੀ ਮੈਂ ਏਦਾਂ ਹੀ ਖਰਾਬ ਕਰਨੀ ਆ।
ਸਾਬੂ ਅਹ, ਗੱਲ ਸੁਣ।
ਮੈਂ ਵੀ ਇਹੀ ਖਰਾਬ ਕਰਨੀ।
ਨਹੀਂ, ਪਰ ਇਹ ਨਹੀਂ ਕਰਨੀ ਤੇ ਇੰਜ ਕਰ, ਇੱਥੇ ਵਿਛਾ ਲਾ ਕੁਛ। ਹੈਲੋ, ਆ ਲੈ ਅਖਬਾਰ ਵਿਛਾ ਲਾ। ਆ ਵੇ ਅਖਬਾਰ ਪਈ।
ਕਿੱਦਾਂ ਹੇਅਰ ਕੇਅਰ ਹੋਣ ਡਿਆ ਹੈ।
ਭੈਣੇ, ਅਖਬਾਰ ਪਈ, ਵਿਛਾ ਲਾ। ਉਹ ਥੱਲੇ ਕੱਢ।
ਹਾਏ ਨਹੀਂ, ਐ ਮੇਰੀ ਗੱਲ ਸੁਣੋ, ਜੇ ਕੋਈ ਵੀ ਚੀਜ਼ ਲਾਉਣ ਨਾਲ ਮੈਨੂੰ ਨਹੀਂ ਲੱਗਦਾ ਕੁਛ ਹੁੰਦਾ ਆ ਇਹ ਬਸ ਬਹੁਤ ਜ਼ਿਆਦਾ ਫਰਕ ਪੈ ਕੀ ਹੁੰਦਾ, ਕੀ ਬੰਦਾ?
ਹੁੰਦਾ, ਬਹੁਤ ਜ਼ਿਆਦਾ ਫਰਕ ਪੈਂਦਾ। ਮੈਂ ਲਾ ਬੜੇ ਵਾਲ ਜਿਹੜੇ ਆ ਸਿਲਕੀ ਟਾਈਪ ਆਫ ਹੋ ਜਾਂਦੇ ਆ ਤੇ
ਅੱਛਾ,
ਸਮੂਤੀ ਸਮੂਤੀ ਨੂੰ
ਹੈਲਦੀ ਹੁੰਦੇ ਆ।
ਚੱਲ ਸ਼ੁਕਰ ਹੈ ਸਿਲਕੀ ਟਾਈਪ ਹੋਣਗੇ, ਮੇਰੇ ਵਾਲਾਂ ਚੜਕਾ ਤੇ ਨਹੀਂ ਪੈਣਗੀਆਂ।
ਕਰਨਾ ਲੰਮੇ ਹੁਣ ਤਾਂ ਆ। ਸਮੂਤੀ ਕਰਨੀ ਇਹਨੂੰ ਫੜ ਆ।
ਇਹਦੇ ਝੱਟ ਗੜਕਾ ਪੈ ਜਾਂਦੀਆਂ।
ਵਿਛਾ। ਨਹੀਂ ਬੇਬੇ, ਗੋਡਿਆਂ ਦੇ ਵਿਛਾ, ਜਿੱਥੇ ਡਿੱਗੇਗਾ ਉੱਤੇ ਤੇ ਉੱਤੇ ਡਿੱਗੇਗਾ।
ਕੁਛ ਤਾਂ ਹੋਏਗਾ, ਨੁਕਸਾਨ ਤੇ ਨਹੀਂ ਹੋਏਗਾ, ਕੁਛ ਤਾਂ ਹੋਏਗਾ।
ਹਾਂ, ਐਪਰਨ ਦੇਤਾ ਦਾਦੀ ਮੰਮਾ ਤੈਨੂੰ ਫੁੱਲਾਂ ਵਾਲਾ।
ਆਪਣਾ ਤਾਂ ਖਰਾਬ ਕਰ ਲਿਆ, ਹੁਣ ਤੇਰਾ ਤਾਂ ਨਾ ਹੋਵੇ।
ਮੇਰਾ ਬੜਾ ਕਿਤੇ ਹੈਗਾ।
ਹਾਂ, ਕਿਤੇ ਪਾ ਦਿੰਦੇ।
ਹਾਏ ਰੱਬਾ, ਮੈਂ ਤਾਂ ਬਾਹਰ ਮੈਂ ਕਿੱਦਾਂ ਲਾਵਾਂ?
ਤੁਹਾਡਾ ਹੀ ਨਵਾਂ ਸੂਟ, ਤੁਹਾਡੇ ਵਿਚਾਰੇ ਪੁਰਾਣੇ।
ਲਓ ਜੀ, ਇਹ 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 ਵਾਲਾਂ ਨੂੰ ਕੀ ਕਰਨਾ ਇਹਦੇ ਨਾਲ?
ਤੁਸੀਂ ਨਵਾਂ ਪਾਇਆ ਨਾ ਤਾਂ ਕਰਕੇ ਤੁਹਾਨੂੰ।
ਕੀ ਹੁੰਦਾ ਵਾਲਾਂ ਨੂੰ?
ਕੁਛ ਨਹੀਂ ਹੋਣਾ, ਟਾਈਮ ਪਾਸ ਕਰੀ ਜਾ।
ਟਾਈਮ ਪਾਸ ਆਏ।
ਰੱਬ ਕਹਿੰਦੀ ਸਿਲਕੀ ਹੋਣਗੇ, ਮੈਂ ਕਿਹਾ ਸਿਲਕੀ ਹੋਣਗੇ ਤੇ ਕਰਦੇ ਕੰਮ।
ਲਓ ਜੀ, ਇਹ ਕਹਿੰਦੇ ਕਿ ਵਾਲ ਸਿਲਕੀ ਹੋ ਜਾਂਦੇ ਆ ਐਲੋਵੇਰਾ ਲਾਇਆ, ਸੋ ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਇਹਨਾਂ ਨੇ ਤਾਂ ਰੋਜ਼ ਲਾਇਆ ਕਰਨਾ, ਰੋਜ਼ ਡੇਲੀ ਲਾਇਆ ਕਰਨਾ।
ਰੋਜ਼ ਨਹੀਂ, ਹਫਤੇ ਬਾਅਦ ਹੀ। ਰੋਜ਼ ਕਿਉਂ ਲਾਇਆ ਗਿਆ? ਐਸੀ ਚੱਪ ਨਹੀਂ ਹੋਣਾ ਇੰਨਾ।
ਕਿਉਂ ਵਿਹਲੀ ਜੇ ਦੋਵੇਂ ਤੁਸੀਂ, ਤੁਹਾਨੂੰ ਕਿਹੜਾ ਕੋਈ ਕੰਮ ਆ?
ਸੰਡੇ ਨੂੰ ਜਦੋਂ ਸਿਰ ਨਹਾਉਣਾ ਉਦੋਂ ਹੀ ਕਰਨਾ। ਮੈਨੂੰ ਚੰਗਾ ਨਹੀਂ ਲੱਗਦਾ ਏਦਾਂ ਵਾਲਾਂ ਨੂੰ ਕਰਨਾ ਕੁਛ ਵੀ,
ਲੈ ਤੁਸੀਂ ਵਾਲਾਂ ਦੀ ਕੇਅਰ ਕਰਨ ਦੇ ਜੇ, ਵਾਲਾਂ ਨੂੰ ਤੁਸੀਂ ਚੰਗਾ ਕੇਅਰ ਨਹੀਂ ਲੱਗਦਾ।
ਮਤਲਬ ਕਿ ਇਹੋ ਜਿਹੇ ਝੰਜਟਾਂ।
ਜੇ ਮੇਰੇ ਵਰਗੀ ਹੋਏ ਨਾ ਤੇ ਕੌਲੀ ਪੂਰੀ ਦੀ ਪੂਰੀ ਮੁੱਧੀ ਮਾਰ ਕੇ ਸਿਰ 'ਚ ਤੇ ਚੰਗੀ ਤਰ੍ਹਾਂ ਇੰਜ ਖਿੱਚ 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 ਕਰਦੇ ਸਾਰੇ ਨੂੰ ਹਿਲਾ ਦੇ।
ਕਿਸ ਕਿਸ ਦੇ ਤਾਂ ਕਰੇ ਸਾਰੇ ਤੇ ਗੱਠੇ ਜੇ ਜੋ ਵੀ ਆ।
ਤੇ ਇਹਨੂੰ ਗ੍ਰਾਈਂਡਰ 'ਚ ਪੀਸ ਲਿਆ।
ਜਾਂ ਗ੍ਰਾਈਂਡ ਕਰ ਲਿਆ।
ਹਾਂ, ਉਹ ਸਭ ਤੋਂ ਵਧੀਆ ਰੱਬ।
ਹੁਣ ਮੈਂ ਨਹੀਂ ਜਾਣਾ।
ਆਏ ਹੁਣ ਮੈਂ ਨਹੀਂ ਜਾਣਾ ਸੁਸਤੀ
ਮੰਮੀ ਗ੍ਰਾਈਂਡਰ ਚ ਕਰ ਲਿਓ ਚਾਹੇ।
ਮੈਂ ਨਹੀਂ ਜਾਣਾ।
ਆ ਲਓ, ਹੁਣ ਮੈਂ ਨਹੀਂ ਜਾਣਾ ਮੈਂ।
ਮੈਂ ਨਹੀਂ ਜਾਣਾ, ਮੈਂ ਨਹੀਂ ਜਾਣਾ।
ਮੈਂ ਨਹੀਂ ਕਰਨਾ। ਮੈਂ ਕਰ ਲਿਆ ਜੋ ਕਰਨਾ। ਕਰ ਤੂੰ ਮੈਂ ਖਰਾਬ ਕਰੀ ਜਾਣਾ। ਫੋਨ ਉਹ ਕਰੀ ਜੂਈ ਇਹਨੂੰ ਫੋਨ ਵੀ ਘਰੇ ਹੀ ਆ ਕਿ ਨਹੀਂ?
ਮੰਮੀ, ਸੰਡੇ ਨੂੰ ਉਹ ਸ਼ਾਪ ਬੰਦ ਹੁੰਦੀ ਆ, ਆਰਾਮ ਨਾਲ ਬੈਠੋ, ਵਾਹਿਗੁਰੂ ਵਾਹਿਗੁਰੂ ਬੋਲੋ।
ਕੀ ਕਰਨਾ?
ਹਾਂ।
ਤੇ ਆ ਉਹ ਸੁੱਟਤੀ।
ਮੈਂ ਕੁਛ ਨਹੀਂ ਕਰ ਸਕਦੀ।
ਤੂੰ ਤੈਨੂੰ ਮੈਂ ਥੱਪੜ ਮਾਰਨਾ ਤੇਰੇ, ਤੈਨੂੰ ਆਖਿਆ ਹੀ ਉਹ ਦਿੱਤਾ ਕਾਹਦੇ ਲਈ? ਇੱਧਰ ਨੂੰ ਕਰ, ਇਹ ਘੁਮਾ ਘੁਮਾ ਕੇ ਇੱਧਰ ਨੂੰ ਕਰੀਦਾ, ਘੁਮਾ ਕੇ ਉੱਧਰ ਨੂੰ ਕਰ।
ਮੈਂ ਤੈਨੂੰ ਘੁਮਾਉਣ ਦੀ ਤਾਂ ਉੱਡ ਕੇ ਉੱਧਰ ਲੜ ਗਿਆ। ਮਤਲਬ ਮੈਂ ਏਦਾਂ ਕੀਤਾ ਤੇ ਉਹ ਆਪੇ, ਮਤਲਬ ਮੈਂ ਦੱਸਣ ਕਰ- ਕਰਕੇ ਦੱਸਣ ਨਹੀਂ ਕਿ ਕਿੱਦਾਂ ਡਿੱਗਿਆ।
ਇਹ ਇਹ ਆ ਫੇਰ ਠੀਕ ਚਲਿਆ।
ਤੂੰ ਭੈਣ ਇੱਧਰ ਨਾ ਕਰ, ਤੂੰ ਉੱਧਰ ਹੀ ਕਰ, ਮੇਰੇ ਕਰ ਤੂੰ ਮੇਰੇ ਤੇ
ਮੇਰੇ ਵਾਲਾਂ ਚ ਹੀ ਕਰ ਜੋ ਕਰਨਾ।
ਆ ਦੇਖੋ, ਇਦਾਂ ਇਹਨਾਂ ਤੇ ਮੈਨੂੰ ਇਦਾਂ ਫੋਲਡ ਕਰ ਗਿਆ, ਇਦਾਂ ਕਰਨ ਦੀ ਤਾਂ ਫੁੜਕ ਕੇ
ਤਾਂ ਆਪਣੇ ਸਰਾਣੇ ਤੇ ਕਰਨਾ ਜੋ ਕਰਨਾ, ਇੱਧਰ ਨੂੰ ਕਿਉਂ ਕਰਦੀ?
ਹਾਏ ਹਾਏ, ਮੈਂ ਤਾਂ ਜਿਹੜੀ ਸਲਾਹ ਦਿੱਤੀ ਉਹ ਸਭ ਤੋਂ ਵਧੀਆ ਹੀ, ਚ- ਸਿਰ ਦੇ ਵਿੱਚ ਪਾਉਂਦੀ ਕੌਲੀ ਮੁੱਧੀ ਮਾਰਦੀ ਤੇ ਨਾਲ ਸਾਰੇ ਵਾਲ ਚ ਆ ਤੇ ਤੁਰੇ ਫਿਰਦੇ ਰਹਿੰਦੇ ਉਧਰ ਲੇੜੇ ਦੇ ਵਿੱਚ, ਨਾ ਇਹ ਮੰਜੇ ਤੇ ਬਹਿਣ ਜੋਗੇ ਨਾ ਹੋਰ।
ਫੁੜਕ ਕੇ ਉੱਧਰ ਡਿੱਗ ਗਿਆ। ਸਾਰਾ ਦਾ ਸਾਰਾ ਥੱਲੇ ਇੱਧਰ ਉੱਧਰ ਸਾਰੀ ਜਗ੍ਹਾ ਡਿੱਗ ਜਾਂਦਾ।
ਹੁਣ ਬੈਠੋ, ਦੁਪਹਿਰ ਕੱਟੋ ਇੱਥੇ।
ਨਹੀਂ, ਇਹ ਤੇ ਲਾ ਕੇ ਤੇ ਮੈਂ ਬਸ ਆਪਣਾ ਕੰਮ ਕਰਨਾ।
ਕਿਉਂ? ਲੈ
ਹਾਂ, ਹੋਰ ਕੀ, ਬਾਹਰ ਕਿਉਂ ਬੈਠ ਰਹਿਣਾ?
ਤੇ ਆ ਮਾੜਾ ਮਾੜਾ ਤਾਂ ਲਾਉਣੀ, ਇਹਨੇ ਕੀ ਅਸਰ ਕਰਨਾ ਹੈ?
ਚਲ ਹੋਰ ਇਦਾਂ ਹੀ ਕਰੂੰਗੀ, ਹੁਣ ਟਾਈਮ ਤੇ ਲੱਗੂਗਾ। ਮੈਂ ਕਿੱਦਾਂ ਲਾ ਲਾਂ ਵੀ ਇਹ ਗੁਛੜੇ ਜਿਹੇ ਹੈਗੇ ਸਾਰੇ ਵਿੱਚ, ਹੋਰ ਕੀ ਕਰਨਾ?
ਰਾਵ ਆ ਗੁੱਛੜਾ ਜਿਹਾ ਚੁੱਕ ਕੇ ਇੱਕ ਤੇ ਉਹਨੂੰ ਇੱਥੇ ਸੈਂਟਰ 'ਚ ਰੱਖ।
ਤੇ ਫਿਰ ਉਹ ਡਿੱਗਦਾ, ਫਿਰ ਮੈਨੂੰ ਨਹੀਂ ਆਣਾ, ਡਿੱਗ ਗਿਆ।
ਨਹੀਂ ਨਹੀਂ, ਉਹਨੂੰ ਮੇਰੀ ਗੱਲ ਸੁਣ, ਉਹ ਸਿਰ 'ਚ ਰੱਖ ਤੇ ਉਹਨੂੰ ਇੰਜ ਇੰਜ ਕਰਕੇ ਚੱਸ,
ਚੱਸ।
ਅਸੀਂ ਇਹ ਚੈਸ ਇਹਦੇ ਅੰਦਰ ਨਹੀਂ ਕਰਨਾ, ਵਾਲਾਂ ਤੇ ਲਾਉਣਾ।
ਹਾਂ,
ਤੇ ਫਿਰ ਉਹਦਾ ਵੀ ਫਾਇਦਾ,
ਰੱਬ ਉਹ ਵਿੱਚ ਹੀ ਲਾਈਦਾ ਆ।
ਵਿੱਚ ਤਾਲ ਚ ਲਾ ਉਹਨੂੰ ਚੰਗੀ ਤਰ੍ਹਾਂ ਮਾਸ ਤੇ।
ਉਹ ਸਾਰੇ ਰਲ ਜੂਗਾ।
ਮਾਸ ਤੇ ਰੱਖ।
ਇੱਦਾਂ ਹੀ ਕਰੀ ਜਾਵਾਂ?
ਆਹੋ,
ਪਤਾ ਨਹੀਂ ਕੀ ਕਰਨ ਡੀਆਂ ਦੋਵੇਂ ਜਣੀਆਂ।
ਕੀ ਅੜਕਾ ਪੈ ਗਈਆਂ ਸਾਰੀਆਂ, ਏਦਾਂ ਨਹੀਂ ਕਰਨਾ।
ਪੈਣ ਦੇ,
ਕੋਈ ਗੱਲ ਨਹੀਂ, ਅੜਕਾ ਪੈਣੇ ਜਦੋਂ
ਪਰ
ਆਪੇ ਕੱਢ ਲਈ।
ਨਹਾਤਾ ਤੇ ਉਦੋਂ ਆਪੇ ਕੱਢ ਲੈਣਗੇ।
ਏਦਾਂ ਨਹੀਂ ਹੁੰਦਾ ਤੁਹਾਡੇ, ਮੈਂ ਕਹਿ ਇੱਦਾਂ ਡਿੱਗਦਾ।
ਉਹਦੇ ਵਿੱਚ ਮਾਸ ਤੇ ਰੱਖ ਕੇ ਤੇ ਇਹਨੂੰ ਉੱਤੇ ਤਲੀ ਨਾਲ ਕੱਸ ਚਸਾ ਦੇ।
ਜਦੋਂ ਏਦਾਂ ਏਦਾਂ ਕਰਦੇ ਫਿਰ ਵਾਲ ਰਫ ਹੁੰਦੇ ਆ।
ਓਏ ਹੋਏ ਹੋਏ, ਵਾਲ ਨਾ ਹੋ ਗਏ ਕਿਤੇ
ਰੱਬ ਹੁੰਦੇ ਕਹਿੰਦੀ ਮੈਨੂੰ ਮੈਨੂੰ ਆਪਣੇ ਵਾਲਾਂ ਦੀ ਇੰਨੀ ਕੇਅਰ ਨਹੀਂ ਹੈਗੀ ਜਿੰਨੀ ਰੱਬ ਕਰਨ ਦੀ ਮੇਰੇ।
ਜ਼ੁਲਫਾਂ ਨੇ ਰਾਣੀ ਦੀਆਂ।
ਲੰਬੇ ਬੜੇ ਵਿਚਾਰੇ।
ਹੈ ਹੀ ਨਹੀਂ, ਉੱਤੇ ਹੀ ਪਤਾ ਨਹੀਂ ਛੱਜਾ ਜਾਂ ਖਿਲ ਰਿਹਾ ਆ, ਪਿੱਛੇ ਤੇ ਕੱਖ ਵੀ ਨਹੀਂ।
ਚਲੋ ਕਰੋ ਜੋ ਕਰਨਾ। ਹੁਣ ਤੇ ਚਾਂਦੀ ਬੜੀ ਆ ਗਈ ਸਿਰ 'ਚ।
ਐ ਦਾਗ ਜੇ ਕੋਈ ਧਿਆਨ ਨਾਲ ਵੇਖੇ ਤੇ ਫਿਰ ਲੱਗਦਾ।
ਮੈਂ ਕਿਹਾ ਚਾਂਦੀ ਬੜੀ ਫਿਰ ਗਈ ਸਿਰ ਦੇ ਵਿੱਚ, ਚਾਂਦੀ ਚਾਂਦੀ ਹੋ ਗਈ ਆ।
ਚੰਗੀ ਗੱਲ ਆ, ਵਾਲ ਸਾਰੇ ਚਿੱਟੇ ਹੋ ਜਾਣਗੇ ਤੇ ਸੋਹਣੇ ਲੱਗਦੇ ਆ।
ਫਿਰ ਦੂਜੀ ਬੱਤੀ ਹੋ।
ਹਾਂ।